ਗੁਰੂ ਅਰਜਨ ਦੇਵ ਜੀ ਇਸ ਨੂੰ ਇੱਕ ਥਾਲ ਕਹਿੰਦੇ ਨੇ, ਇੱਕ ਸਜੀ ਹੋਈ ਥਾਲੀ। ਉਸ ਵਿੱਚ ਤਿੰਨ ਮੁੱਖ ਚੀਜ਼ਾਂ ਪਰੋਸੀਆਂ ਨੇ: ਸਤ, ਸੱਚਾ ਆਚਰਣ, ਸੰਤੋਖ, ਸਬਰ, ਸ਼ੁਕਰਾਨਾ ਤੇ ਵਿਚਾਰੋ, ਗਿਆਨ, ਸੋਝੀ। ਇਹ ਜੀਵਨ ਦੇ ਸਭ ਤੋਂ ਉੱਤਮ ਗੁਣ ਨੇ।
ਸਤ, ਸੰਤੋਖ, ਵਿਚਾਰ।
ਹਾਂਜੀ, ਪਰ ਇਹਨਾਂ ਸਭ ਦਾ ਆਧਾਰ ਕੀ ਹੈ? ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਸ ਆਧਾਰੋ। ਇਹਨਾਂ ਸਭ ਦਾ ਮੂਲ ਆਧਾਰ ਹੈ ਪ੍ਰਮਾਤਮਾ ਦਾ ਅਮਰ ਕਰਨ ਵਾਲਾ ਨਾਮ।
ਤੇ ਫਿਰ ਅੱਗੇ ਹੁਕਮ ਹੈ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਸਿਰਫ ਦੇਖਣ ਨਾਲ ਨਹੀਂ, ਕੋਲ ਰੱਖਣ ਨਾਲ ਨਹੀਂ, ਸਗੋਂ ਇਸ ਨੂੰ ਖਾਣਾ ਪਵੇਗਾ, ਮਤਲਬ ਗ੍ਰਹਿਣ ਕਰਨਾ ਪਵੇਗਾ, ਤੇ ਭੁੰਚਣਾ ਪਵੇਗਾ, ਮਤਲਬ ਜੀਵਨ ਵਿੱਚ ਹਜ਼ਮ ਕਰਨਾ, ਅਪਣਾਉਣਾ ਪਵੇਗਾ, ਤਾਂ ਹੀ ਉਧਾਰ ਹੋਵੇਗਾ।
ਬਿਲਕੁਲ, ਇਸੇ ਲਈ ਅੱਗੇ ਕਿਹਾ, ਇਹ ਵਸਤੂ ਤਜੀ ਨਾ ਜਾਏ, ਨਿਤ ਨਿਤ ਰਖੂ ਉਰ ਧਾਰੋ। ਇਸ ਨੂੰ ਛੱਡਣਾ ਨਹੀਂ, ਰੋਜ਼ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਇਹ ਰੋਜ਼ਾਨਾ ਅਭਿਆਸ ਦੀ ਗੱਲ ਹੈ।
ਇਹ ਸਿਰਫ ਪੜਨ ਸੁਣਨ ਤੱਕ ਸੀਮਿਤ ਨਹੀਂ, ਇਹ।